ਕੱਟ ਕੇ ਚਲਾਨ ਸਾਨੂੰ ਮਿਲਦਾ ਏ ਇਨਾਮ ਨਾ, ਬਿਨਾਂ ਗੱਲੋਂ ਐਵੇਂ ਸਾਨੂੰ ਕਰੋ ਬਦਨਾਮ ਨਾ। ਉਹ ਕੱਟ ਕੇ ਚਲਾਨ ਸਾਨੂੰ ਮਿਲਦਾ ਏ ਇਨਾਮ ਨਾ, ਬਿਨਾਂ ਗੱਲੋਂ ਐਵੇਂ ਸਾਨੂੰ ਕਰੋ ਬਦਨਾਮ ਨਾ। ਉਹ ਕਿਸੇ ਨਾਲ ਕਿਤੇ ਨਾ ਕੋਈ ਵਾਰਦਾਤ ਹੋ ਜੇ, ਇਸੇ ਕਰਕੇ ਆ ਨਾਕੇ ਅਸੀਂ ਲਾਏ ਹੋਏ ਆ। ਕਾਹਤੋਂ ਚੌਂਕਾਂ ਵਿੱਚ ਲਾਲ ਬੱਤੀ ਜੰਪ ਕਰਦੇ, ਤੁਹਾਡੀ ਸੇਫਟੀ ਲਈ ਰੂਲ ਜੋ ਬਣਾਏ ਹੋਏ ਆ। ਉਹ ਚੌਂਕਾਂ ਵਿੱਚ ਲਾਲ ਬੱਤੀ ਜੰਪ ਕਰਦੇ, ਤੁਹਾਡੀ ਸੇਫਟੀ ਲਈ ਰੂਲ ਜੋ ਬਣਾਏ ਹੋਏ ਆ। ਉਹ ਕਾਗਜ਼ ਜੇ ਪੁੱਛੋ ਕਹਿੰਦੇ ਘਰ ਅੱਜ ਰਹਿ ਗਏ, ਕੰਮ ਸੀ ਜ਼ਰੂਰੀ ਤਾਈਓ ਤਿੰਨ ਜਾਣੇ ਬਹਿ ਗਏ। ਉਹ ਕਾਗਜ਼ ਜੇ ਪੁੱਛੋ ਕਹਿੰਦੇ ਘਰ ਅੱਜ ਰਹਿ ਗਏ, ਕੰਮ ਸੀ ਜ਼ਰੂਰੀ ਤਾਈਓ ਤਿੰਨ ਜਾਣੇ ਬਹਿ ਗਏ। ਉਹ ਆਪ ਹੀ ਆ ਦੱਸੋ ਕਿਹਨੇ ਸੀਟ ਬੈਲਟ ਲਾਈ, ਉਹ ਆਪ ਹੀ ਆ ਦੱਸੋ ਕਿਹਨੇ ਸੀਟ ਬੈਲਟ ਲਾਈ, ਤੇ ਕਿੰਨਿਆਂ ਨੇ ਹੈਲਮਟ ਪਾਏ ਹੋਏ ਆ। ਕਾਹਤੋਂ ਚੌਂਕਾਂ ਵਿੱਚ ਲਾਲ ਬੱਤੀ ਜੰਪ ਕਰਦੇ, ਤੁਹਾਡੀ ਸੇਫਟੀ ਲਈ ਰੂਲ ਜੋ ਬਣਾਏ ਹੋਏ ਆ। ਉਹ ਚੌਂਕਾਂ ਵਿੱਚ ਲਾਲ ਬੱਤੀ ਜੰਪ ਕਰਦੇ, ਤੁਹਾਡੀ ਸੇਫਟੀ ਲਈ ਰੂਲ ਜੋ ਬਣਾਏ ਹੋਏ ਆ। ਉਹ ਕਰਕੇ ਕੋਈ ਨਸ਼ਾ ਐਵੇਂ ਗੱਡੀਆਂ ਭਜਾਈਏ ਨਾ, ਬਿਨਾਂ ਗੱਲੋਂ ਜਾਨ ਨੂੰ ਵੀ ਖਤਰੇ 'ਚ ਪਾਈਏ ਨਾ। ਉਹ ਕਰਕੇ ਕੋਈ ਨਸ਼ਾ ਐਵੇਂ ਗੱਡੀਆਂ ਭਜਾਈਏ ਨਾ, ਬਿਨਾਂ ਗੱਲੋਂ ਜਾਨ ਨੂੰ ਵੀ ਖਤਰੇ 'ਚ ਪਾਈਏ ਨਾ। ਉਹ ਵੇਖਦਾ ਏ ਲੋਧੀ ਰੋਜ਼ ਸੜਕਾਂ ਦੇ ਉੱਤੇ, ਉਹ ਵੇਖਦਾ ਏ ਲੋਧੀ ਰੋਜ਼ ਸੜਕਾਂ ਦੇ ਉੱਤੇ, ਪੁੱਤ ਕਿੰਨੀਆਂ ਹੀ ਮਾਵਾਂ ਨੇ ਗਵਾਏ ਹੋਏ ਆ। ਕਾਹਤੋਂ ਚੌਂਕਾਂ ਵਿੱਚ ਲਾਲ ਬੱਤੀ ਜੰਪ ਕਰਦੇ, ਤੁਹਾਡੀ ਸੇਫਟੀ ਲਈ ਰੂਲ ਜੋ ਬਣਾਏ ਹੋਏ ਆ। ਉਹ ਚੌਂਕਾਂ ਵਿੱਚ ਲਾਲ ਬੱਤੀ ਜੰਪ ਕਰਦੇ, ਤੁਹਾਡੀ ਸੇਫਟੀ ਲਈ ਰੂਲ ਜੋ ਬਣਾਏ ਹੋਏ ਆ।